Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ 84ਵਾਂ ਦਿਨ 100 ਡੇਜ਼ ਰੈਗੂਲਰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ, Rajvir jawanda style ਦਸਤਾਰ ਦੀ, ਜਿਹਦੇ ਵਿੱਚ ਅਸੀਂ ਤੁਹਾਨੂੰ ਵਟਾ ਵਾਲੀ ਦਸਤਾਰ ਸਜਾ ਕੇ ਦਿਖਾਵਾਂਗੇ Rajvir jawanda style. ਤੇ ਇਹਨਾਂ ਦੀ ਪਟਿਆਲਾ ਸ਼ਾਹੀ ਦਸਤਾਰ ਦੀ ਵੀ ਵੀਡੀਓ ਪੋਸਟ ਕੀਤੀ ਹੋਈ ਆ ਮੈਂ 9th ਡੇ ਦੇ ਵਿੱਚ, ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਜਾ ਕੇ ਦੇ ਦੇਵਾਂਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਅਸੀਂ ਦਸਤਾਰ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। 8 ਮੀਟਰ ਦੀ ਦਸਤਾਰ ਹੈ ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਸਭ ਤੋਂ ਪਹਿਲਾਂ ਦਸਤਾਰ ਨੂੰ ਸਿਲਾਈ ਵਾਲੇ ਹਿੱਸੇ ਤੋਂ ਫੜ ਕੇ ਸਹੀ ਤਰੀਕੇ ਨਾਲ ਤਹਿ ਮਾਰ ਲਵਾਂਗੇ, ਫਿਰ ਇਹਨੂੰ ਅਸੀਂ ਗਿੱਲਾ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਗਿੱਲੀ ਕੀਤੀ ਹੋਈ ਦਸਤਾਰ ਹਰ ਪਾਸਿਓਂ ਬਰਾਬਰ ਗਿੱਲੀ ਹੁੰਦੀ ਆ। ਇਸ ਲਈ ਮੈਂ ਤੁਹਾਨੂੰ ਹਰ ਵਾਰੀ ਰਿਪੀਟ ਕਰਦਾ ਹੁੰਨਾ, ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਵੀਡੀਓ ਦੇਖਿਓ, ਤੁਹਾਨੂੰ ਹਰ ਇੱਕ ਚੀਜ਼ ਨੂੰ ਡਿਟੇਲ 'ਚ ਦੱਸਿਆ ਜਾਵੇਗਾ, ਪੂਣੀ ਤੋਂ ਲੈ ਕੇ ਦਸਤਾਰ ਦੀ ਸ਼ੇਪ ਬਣਾਉਣ ਤੱਕ। ਹਰ ਇੱਕ ਲੜ ਨੂੰ ਸਟੈਪ ਬਾय ਸਟੈਪ ਲਾਉਣੋਂ ਦੱਸੂੰਗਾ ਤੁਹਾਨੂੰ, ਤਾਂ ਜੋ ਤੁਸੀਂ ਵੀ ਸੇਮ ਸਟਾਈਲ ਦੇ ਵਿੱਚ ਸੇਮ ਸ਼ੇਪ ਦੇ ਵਿੱਚ ਦਸਤਾਰ ਸਜਾ ਸਕੋ। ਪਹਿਲਾਂ ਤਾਂ ਅਸੀਂ ਇੱਕ ਹਿੱਸੇ ਤੋਂ ਦਸਤਾਰ ਨੂੰ ਗਿੱਲਾ ਕਰਾਂਗੇ, ਫਿਰ ਦੂਜੇ ਪਾਸਿਓਂ ਇਸ ਢੰਗ ਨਾਲ ਦਸਤਾਰ ਨੂੰ ਗਿੱਲਾ ਕਰਾਂਗੇ। ਤੁਸੀਂ ਖੁਦ ਵੀ ਦੇਖ ਸਕਦੇ ਹੋ ਕਿ ਇਸ ਢੰਗ ਨਾਲ ਗਿੱਲਾ ਕਰਨ ਨਾਲ ਦਸਤਾਰ ਦੇ ਹਰ ਇੱਕ ਹਿੱਸੇ ਤੇ ਬਰਾਬਰ ਪਾਣੀ ਪੈਂਦਾ ਆ ਤੇ ਦਸਤਾਰ ਸਾਰੀ ਬਰਾਬਰ ਗਿੱਲੀ ਹੁੰਦੀ ਹੈ। ਹੁਣ ਜਿਹੜੇ ਸਾਈਡ ਤੇ ਤੁਹਾਡੇ ਚਾਰ ਨੁੱਕਰਾਂ ਇਕੱਠੀਆਂ ਨੇ, ਉਸ ਸਾਈਡ ਤੋਂ ਸਭ ਤੋਂ ਪਹਿਲਾਂ ਉੱਪਰਲੀ ਨੁੱਕਰ ਚੱਕ ਲਿਓ, ਉਹਦਾ ਧਾਗੇ ਵਾਲਾ ਹਿੱਸਾ ਅੰਦਰ ਕਰਕੇ ਉਂਗਲ ਤੇ ਲਪੇਟ ਲੈਣਾ ਹੈ। ਫਿਰ ਇੱਕ ਨੁੱਕਰ ਛੱਡ ਕੇ ਤੀਜੀ ਨੁੱਕਰ ਨਾਲ ਵੀ ਇਸੇ ਤਰੀਕੇ ਨਾਲ ਤੁਸੀਂ ਕਰਨਾ ਹੈ। ਧਾਗੇ ਵਾਲਾ ਹਿੱਸਾ ਅੰਦਰ ਕਰਕੇ ਉਹਨੂੰ ਖੱਬੇ ਹੱਥ ਦੀ ਉਂਗਲ ਤੇ ਲਪੇਟ ਲੈਣਾ ਹੈ। ਇਹਦੇ ਨਾਲ ਤੁਹਾਨੂੰ ਆਈਡੀਆ ਰਹੇਗਾ ਕਿ ਇਹਦੇ ਵਿੱਚੋਂ ਇੱਕ ਪੱਲਾ, ਜਿਹੜਾ ਮਰਜ਼ੀ ਪੱਲਾ ਤੁਸੀਂ ਬੰਨ੍ਹ ਦੇਣਾ ਆ ਜਾਂ ਕਿਸੇ ਨੂੰ ਫੜਾ ਦੇਣਾ ਆ ਪੂਣੀ ਕਰਨ ਦੇ ਲਈ। ਪਹਿਲਾਂ ਤਾਂ ਇਹਨੂੰ ਧਿਆਨ ਨਾਲ ਕੈਂਚੀ ਗੱਠ ਮਾਰ ਲਿਓ, ਜਿੱਦਾਂ ਮੈਂ ਤੁਹਾਨੂੰ ਮਾਰ ਕੇ ਦਿਖਾ ਰਿਹਾ ਆ। ਇਸ ਤਰੀਕੇ ਨਾਲ ਅੱਧਾ ਜਿਹਾ ਕੱਪੜਾ ਬਾਹਰ ਕੱਢ ਕੇ ਕੈਂਚੀ ਗੱਠ ਮਾਰ ਲੈਣੀ ਹੈ ਤੇ ਫਿਰ ਇਹਨੂੰ ਟਾਈਟ ਕਰਕੇ ਕੱਪੜੇ ਨੂੰ ਛੱਡਦੇ ਹੋਏ ਪਿੱਛੇ ਨੂੰ ਜਾਣਾ ਆ। ਦਸਤਾਰ ਨੀਚੇ ਨਾ ਲੱਗੇ, ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਣਾ ਆ। ਖੱਬੇ ਪਾਸੇ ਸਿਲਾਈ ਰੱਖ ਕੇ ਅਸੀਂ ਦਸਤਾਰ ਦੀ ਪੂਣੀ ਕਰਾਂਗੇ। ਪੂਣੀ ਅੱਜ ਨਾਰਮਲ ਤਰੀਕੇ ਨਾਲ ਹੋਵੇਗੀ, ਜ਼ਿਆਦਾ ਚੌੜੀ ਨਹੀਂ ਕਰਨੀ ਪੂਣੀ। ਦੋਨਾਂ ਸਾਈਡਾਂ ਤੋਂ ਬਰਾਬਰ ਕੱਪੜਾ ਫੜ ਕੇ ਇਸ ਤਰੀਕੇ ਨਾਲ ਪੱਲਿਆਂ ਨੂੰ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਣਾ ਆ। ਇਹਦੇ ਨਾਲ ਤੁਹਾਡੀ ਪੂਣੀ ਆ ਜਿਹੜੀ ਬਰਾਬਰ ਹੋ ਜਾਵੇਗੀ ਦੋਨਾਂ ਸਾਈਡਾਂ ਤੋਂ। ਫਿਰ ਇੱਕ ਵਾਰੀ ਪੱਲੇ ਨੂੰ ਖਿੱਚ ਕੇ ਫੜਨਾ ਆ ਹੱਥ ਦੇ ਵਿੱਚ। ਇਸ ਢੰਗ ਨਾਲ ਤੁਹਾਡੀ ਦਸਤਾਰ ਦੀ ਪੂਣੀ ਹੋ ਜਾਵੇਗੀ। ਤੇ ਹੁਣ ਉੱਪਰੋਂ ਜੀ ਕੋਈ ਵੀ ਪੱਲੇ ਫੜ ਕੇ ਤੁਸੀਂ ਦਸਤਾਰ ਨੂੰ ਫੜਨਾ ਸ਼ੁਰੂ ਕਰ ਦੇਣਾ ਆ। ਇਸ ਤਰੀਕੇ ਨਾਲ ਤੁਸੀਂ ਸੈਂਟਰ ਦੇ ਵਿੱਚ ਜਾ ਕੇ ਤੁਹਾਡੀ ਪੂਣੀ ਆ ਜਿਹੜੀ ਗਿੱਠ ਕੁ ਇੰਚ ਚੌੜੀ ਹੋਣੀ ਚਾਹੀਦੀ ਆ। ਇਹਦੇ ਨਾਲ ਤੁਹਾਡੀ ਕਿਸੇ ਵੀ ਸਟਾਈਲ ਦੀ ਦਸਤਾਰ ਸਜਾ ਹੋ ਸਕਦੀ ਆ। ਵਟਾਂ ਵਾਲੀ ਨੋਰਮਲ ਦਸਤਾਰ ਸਜਾਉਣੀ ਆ, ਪਰ ਅਸੀਂ ਇਹਦੇ ਵਿੱਚ ਸਿੱਧੇ ਸਿੱਧੇ ਲੜ ਪਾਣੇ ਆ, ਇਸ ਲਈ ਜ਼ਿਆਦਾ ਚੌੜੀ ਪੂਣੀ ਦੀ ਲੋੜ ਨਹੀਂ ਹੈਗੀ ਸਾਨੂੰ। ਦਸਤਾਰ ਦੇ ਅਕੋਰਡਿੰਗ ਹੀ ਪੂਣੀ ਕਰਨੀ ਚਾਹੀਦੀ ਹੈ ਬੰਦੇ ਨੂੰ ਹਮੇਸ਼ਾ, ਬਟ ਜੇ ਤੁਸੀਂ ਸਾਂਭ ਸਕਦੇ ਹੋ ਜ਼ਿਆਦਾ ਚੌੜੀ ਪੂਣੀ ਨੂੰ, ਫਿਰ ਤੁਸੀਂ ਜਿੱਦਾਂ ਮਰਜ਼ੀ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਜਿਹੜੇ ਪੱਲੇ ਅਸੀਂ ਫੜਦੇ ਆ ਰਹੇ ਸੀ, ਉਹੀ ਪੱਲੇ ਫੜ ਕੇ ਸਾਡੀ ਪੂਣੀ ਕੰਪਲੀਟ ਹੋ ਗਈ ਹੋਈ ਆ। ਹੁਣ ਅਸੀਂ ਦਸਤਾਰ ਲਈ ਬੇਸ ਤਿਆਰ ਕਰਾਂਗੇ। ਬੇਸ ਆਪਣਾ ਅੱਜ ਥੋੜਾ ਅਲੱਗ ਤਰੀਕੇ ਨਾਲ ਸਜਾ ਕੇ ਦਿਖਾਊਂਗਾ ਤੁਹਾਨੂੰ ਮੈਂ। ਖੱਬੇ ਪਾਸੇ ਪਹਿਲਾਂ ਤਾਂ ਅਸੀਂ ਜੂੜਾ ਸਾਹਿਬ ਕਰਾਂਗੇ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਇਆ ਜਾ ਰਿਹਾ ਹੈ। ਤੇ ਉਸ ਤੋਂ ਪਹਿਲਾਂ ਮੇਰੇ ਵੀਰੋ ਕੁਝ ਖਾਸ ਗੱਲ ਕਰਨੀ ਆ ਤੁਹਾਡੇ ਨਾਲ। ਜਿਵੇਂ ਅਸੀਂ ਆਪਣਾ ਇਹ 100 ਡੇ ਚੈਲੰਜ ਸ਼ੁਰੂ ਕੀਤਾ ਹੈ ਮੇਰੇ ਵੀਰੋ, ਇਹਦੇ ਵਿੱਚ ਰੋਜ਼ ਤੁਹਾਨੂੰ ਅਸੀਂ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਂਦੇ ਆ ਤੇ ਨਾਲ ਨਾਲ ਸਿਖਾਉਂਦੇ ਵੀ ਆ। ਹਰ ਇੱਕ ਚੀਜ਼ ਨੂੰ ਤੁਹਾਨੂੰ ਅਸੀਂ ਡੀਪਲੀ ਅਤੇ ਡਿਟੇਲ ਦੇ ਵਿੱਚ ਸਮਝਾਈਦਾ ਆ। ਇਸ ਲਈ ਮੇਰੇ ਵੀਰੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਸਾਡੀ ਵੀਡੀਓਜ਼ ਤੋਂ।
ਇਹ ਸਾਡਾ 80 ਸੈਂਟੀਮੀਟਰ ਦਾ ਬੇਸ ਆ ਜਿਹਨੂੰ ਅਸੀਂ ਸਜਾ ਲਿਆ ਹੋਇਆ ਤੇ ਅੰਦਰ ਕੋਈ ਐਕਸਟਰਾ ਬੇਸ ਨਹੀਂ ਰੱਖਿਆ ਸੀ, ਖੱਬੇ ਪਾਸੇ ਇਕੱਲਾ ਜੂੜਾ ਸਾਹਿਬ ਨੂੰ ਹੀ ਟਿਕਾਇਆ ਹੋਇਆ ਸੀ। ਤੇ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰਨ ਤੋਂ ਬਾਅਦ 'ਚੋਂ ਅਸੀਂ ਜਿਹੜਾ ਐਕਸਟਰਾ ਬੇਸ ਰੱਖਾਂਗੇ ਉਹ ਤੁਹਾਨੂੰ ਅਸੀਂ ਅੱਜ ਬੇਸ ਤੋਂ ਬਾਹਰ ਰੱਖਣਾ ਦੱਸਾਂਗੇ, ਕਿਉਂਕਿ ਇਹਨਾਂ ਦੀ ਦਸਤਾਰ ਦੀ ਸ਼ੇਪ ਦੇ ਹਿਸਾਬ ਨਾਲ ਹੀ ਮੈਂ ਤੁਹਾਨੂੰ ਬੇਸ ਰੱਖਣਾ ਦੱਸਾਂਗਾ ਕਿਵੇਂ ਤੁਸੀਂ ਵੀ ਬੇਸ ਰੱਖ ਸਕਦੇ ਹੋ। ਪਹਿਲਾਂ ਤਾਂ ਪਟਕੇ ਨੂੰ ਇਸ ਤਰੀਕੇ ਨਾਲ ਅੱਗੇ ਕਰ ਲੈਣਾ, ਦੋਨੋਂ ਪੱਲੇ ਬਰਾਬਰ ਕਰਕੇ ਪਟਕੇ ਨੂੰ ਚੰਗੀ ਤਰ੍ਹਾਂ ਸਜਾ ਲੈਣਾ ਆਪਣੀ ਜਗ੍ਹਾ ਤੇ। ਕੱਲਾ ਖੱਬੇ ਪਾਸੇ ਹੀ ਬੇਸ ਰੱਖਣਾ ਹੈ ਅਸੀਂ। ਇਹਨੂੰ ਪਹਿਲਾਂ ਇੱਕ ਵਾਰੀ ਪੱਗ ਵਾਂਗੂ ਪਿੰਚ ਕਰਕੇ ਰੱਖ ਲਵਾਂਗੇ ਪੱਲੇ ਨੂੰ, ਕਿਉਂਕਿ ਕੰਨ ਦੇ ਉੱਪਰ ਰੱਖਣਾ ਹੈ। ਇਹਦੇ ਨਾਲ ਤੁਹਾਡਾ ਅੱਖ ਵਾਲਾ ਪਹਿਲਾਂ ਪੱਲਾ ਖਿਸਕਦਾ ਨਹੀਂ ਹੈਗਾ। ਫਿਰ ਇਹ ਅਸੀਂ ਇਹ 40 ਸੈਂਟੀਮੀਟਰ ਦਾ ਕੱਪੜਾ ਜਿਹੜਾ ਤੈਅ ਮਾਰ ਕੇ ਰੱਖਿਆ, ਇਹਨੂੰ ਅਸੀਂ ਇਸ ਜਗ੍ਹਾ ਦੇ ਉੱਤੇ ਲਾ ਦੇਣਾ ਹੈ। ਦੇਖੋ, ਜਿੱਥੋਂ ਉਹਨਾਂ ਦੀ ਦਸਤਾਰ ਬਾਹਰ ਹੈ ਉੱਥੇ ਹੀ ਅਸੀਂ ਬੇਸ ਰੱਖਣਾ ਹੈ। ਤੁਸੀਂ ਕਿਸੇ ਵੀ ਵਰਗੀ ਦਸਤਾਰ ਸਜਾਓ, ਉਹਦੇ ਵਿੱਚ ਪਹਿਲਾਂ ਉਹਨਾਂ ਦੀ ਦਸਤਾਰ ਨੂੰ ਥੋੜ੍ਹਾ ਜਿਹਾ ਸਟੱਡੀ ਕਰੋ, ਉਸ ਤੋਂ ਬਾਅਦ 'ਚ ਉਹਨਾਂ ਵਰਗੀ ਦਸਤਾਰ ਸਜਾਓ। ਇਹ ਨਹੀਂ ਤੁਸੀਂ ਦਸਤਾਰ ਸਜਾ ਰਹੇ ਹੋ, ਕਹਿ ਦਿੱਤਾ ਤੁਸੀਂ ਦਸਤਾਰ ਉਹਨਾਂ ਵਰਗੀ ਸਜਾ ਰਹੇ ਹੋ, ਪਰ ਸਜਾਈ ਤੁਸੀਂ ਹੈ ਹੀ ਨਹੀਂ। ਠੀਕ ਹੈ, ਆਪਣੇ ਮਨ ਨੂੰ ਖੁਸ਼ ਨਹੀਂ ਕਰਨਾ, ਆਪਾਂ ਦਸਤਾਰ ਤੁਹਾਨੂੰ ਸਜਾ ਕੇ ਵੀ ਦਿਖਾਣੀ ਹੈ ਉਹਨਾਂ ਵਰਗੀ। ਫਿਰ ਅਸੀਂ ਜਿੱਧਰੋਂ ਜੀ ਪੂਣੀ ਖਤਮ ਕੀਤੀ ਸੀ ਉਧਰੋਂ ਜੀ ਪੱਲਾ ਫੜ ਕੇ ਪਹਿਲਾਂ ਮੂੰਹ ਦੇ ਵਿੱਚ ਫੜ ਲੈਣਾ ਹੈ। ਇਹਦੇ ਤੁਸੀਂ ਸਿੱਧਾ ਜਿਹਾ ਪੱਲਾ ਕਰਕੇ ਪਹਿਲਾਂ ਇਹਨੂੰ ਇੱਕ ਵਾਰੀ ਅੰਦਰ ਫੋਲਡ ਕਰ ਦੇਣਾ ਹੈ। ਫਿਰ ਇਹਨੂੰ ਸਾਫ਼ ਕਰਨ ਤੋਂ ਬਾਅਦ 'ਚ ਇਹਦੇ ਦੋ ਤਿੰਨ ਵੱਟ ਬਣਾਵਾਂਗੇ ਅਸੀਂ। ਵੱਟ ਜਿਵੇਂ ਉਹਨਾਂ ਦੀ ਦਸਤਾਰ ਦੇ ਵਿੱਚ ਨੇ ਉਵੇਂ ਹੀ ਬਣਾਉਣੇ ਆ, ਸਿੱਧੇ ਸਿੱਧੇ ਵੱਟ। ਪਹਿਲਾਂ ਇਸ ਵਾਰੀ ਇੱਕ ਪੱਲੇ ਨੂੰ ਅੰਦਰ ਨੂੰ ਫੋਲਡ ਕਰਕੇ ਇੱਕ ਲੜ ਬਣਾ ਲਿਆ ਹੋਇਆ ਤੇ ਇਹਦੇ ਉੱਪਰੋਂ ਜੀ ਅਸੀਂ ਇੱਕ ਜਾਂ ਦੋ ਵੱਟ ਬਣਾ ਲਵਾਂਗੇ। ਉਹਨਾਂ ਦੀ ਦਸਤਾਰ ਦੇ ਵਿੱਚ ਵੀ ਸਿੱਧੇ ਸਿੱਧੇ ਵੱਟ ਨੇ। ਸੱਜੀ ਅੱਖ ਦਾ ਜਿੱਥੇ ਭਰਵੱਟਾ ਸ਼ੁਰੂ ਹੁੰਦਾ ਉਸ ਜਗ੍ਹਾ ਤੇ ਤੁਸੀਂ ਇੰਨੀ ਕੁ ਵੀ ਉੱਚੀ ਰੱਖ ਕੇ ਮੋਹਰਲੇ ਹਿੱਸੇ ਤੋਂ ਜਿੱਥੇ ਤੁਹਾਡਾ ਨੱਕ ਆ ਉਸ ਹਿਸਾਬ ਨਾਲ ਦਸਤਾਰ ਨੂੰ ਰੱਖਣਾ ਹੈ ਇਸ ਜਗ੍ਹਾ ਤੇ, ਠੀਕ ਹੈ। ਤੇ ਐਦਾਂ ਹੀ ਤੁਹਾਨੂੰ ਦਸਤਾਰ ਦੀ ਸ਼ੇਪ ਆ ਜਿਹੜੀ ਉਹ ਮਾਪਣੀ ਚਾਹੀਦੀ ਆ ਹਰ ਕਿਸੇ ਦੀ, ਤੇ ਇਹਦੇ ਨਾਲ ਤੁਹਾਡੀ ਦਸਤਾਰ ਦੀ ਸ਼ੇਪ ਹਮੇਸ਼ਾ ਉਹਨਾਂ ਵਰਗੀ ਹੀ ਬਣੇਗੀ ਜਦੋਂ ਤੁਸੀਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਨੋਟ ਕਰੋਗੇ। ਹੁਣ ਇਹਦੇ ਵਿੱਚ ਅਸੀਂ ਇੱਕ ਸਿੰਗਲ ਜਿਹਾ ਵੱਟ ਪਾ ਕੇ ਇਹਨੂੰ ਲੜ ਨੂੰ ਰੱਖ ਦਿੱਤਾ ਹੋਇਆ। ਉੱਪਰੋਂ ਜੀ ਲੜ ਦਾ ਮੋਟਾ ਹਿੱਸਾ ਪਿੰਚ ਕਰਦੇ ਹੋਏ ਇਸ ਤਰੀਕੇ ਨਾਲ ਪੇਚ ਨੂੰ ਰੱਖਿਆ ਆ। ਮੋਹਰਲੇ ਹਿੱਸੇ ਤੋਂ ਵੀ ਆਪਾਂ ਇਸੇ ਤਰੀਕੇ ਨਾਲ ਕਰਨਾ ਆ। ਉੱਪਰਲੇ ਲੜ ਤੁਸੀਂ ਥੋੜ੍ਹੇ ਜਿਹੇ ਫੁਲਮੇ ਫੁਲਮੇ ਕਰਕੇ ਰੱਖਣੇ ਆ, ਸਲਾਈ ਨਹੀਂ ਫੇਰਨੀ ਉੱਪਰਲੇ ਪੇਚਾਂ 'ਚ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ। ਹੁਣ ਅਸੀਂ ਇਹਦੇ ਵੀ ਤਿੰਨ ਕੁ ਵੱਟ ਸਿੱਧੇ ਸਿੱਧੇ ਬਣਾ ਕੇ ਇਸ ਪੇਚ ਨੂੰ ਲਗਾਵਾਂਗੇ। ਗੱਲ ਕਰਦੇ ਹਾਂ ਹੁਣ ਸ਼ੇਪ ਦੀ। ਜਿੱਦਾਂ ਉਹਨਾਂ ਦੀ ਕੰਨ ਦੇ ਕੋਲੋਂ ਦਸਤਾਰ ਬਾਹਰ ਆਉਣੀ ਸ਼ੁਰੂ ਹੁੰਦੀ ਹੈ ਨਾ, ਤੁਸੀਂ ਵੀ ਉਸੇ ਤਰੀਕੇ ਨਾਲ ਦਸਤਾਰ ਬਾਹਰ ਕੱਢਣੀ ਸ਼ੁਰੂ ਕਰਨੀ ਹੈ ਤੇ ਵੱਟ ਤੁਹਾਡੇ ਸਿੱਧੇ ਸਿੱਧੇ ਹੋਊਗੇ। ਇਸ ਤਰੀਕੇ ਨਾਲ ਤੁਸੀਂ ਸਿੱਧੇ ਸਿੱਧੇ ਵੱਟ ਪਾ ਕੇ ਹੱਥ ਨਾਲ ਪ੍ਰੈਸ ਕਰਦੇ ਹੋਏ ਪੇਚਾਂ ਨੂੰ ਪਿੱਛੇ ਤੱਕ ਲੈ ਕੇ ਜਾਣਾ ਆ। ਫਿਰ ਪੇਚਾਂ ਨੂੰ ਸਾਫ਼ ਕਰਨ ਤੋਂ ਬਾਅਦ ਚੋਂ ਅਸੀਂ ਇਸ ਲੜ ਨੂੰ ਪਿੱਛੋਂ ਜੀ ਪਿੰਚ ਕਰਾਂਗੇ। ਤੁਹਾਡੀ ਦਸਤਾਰ ਦੀ ਸ਼ੇਪ ਆ ਨਾ ਉਹਨਾਂ ਵਰਗੀ ਬਣਾਉਣ ਲਈ ਤੁਹਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਆ। ਤੇ ਜੇਕਰ ਮੈਂ ਤੁਹਾਨੂੰ ਕਹਿੰਦਾ ਨਾ ਕਿ ਵੀਡੀਓ ਪੂਰੀ ਦੇਖੋ, ਇਹਦਾ ਮਤਲਬ ਤੁਹਾਨੂੰ ਵੀਡੀਓ ਪੂਰੀ ਹੀ ਦੇਖਣੀ ਪੈਣੀ ਹੈ ਜਦੋਂ ਕਿਸੇ ਵਰਗੀ ਦਸਤਾਰ ਤੁਹਾਨੂੰ ਸਿੱਖਣੀ ਹੈ, ਕਿਉਂਕਿ ਮੈਂ ਤੁਹਾਨੂੰ ਹਰ ਇੱਕ ਲੜ ਨੂੰ ਸਹੀ ਜਗ੍ਹਾ ਤੇ ਲਾਣਾ ਦੱਸਦਾ ਆ ਤਾਂ ਜੋ ਉਹਨਾਂ ਵਰਗੀ ਸ਼ੇਪ ਬਣ ਸਕੇ। ਹੁਣ ਪਿਛਲੇ ਹਿੱਸੇ ਤੋਂ ਮੋਟਾ ਪੱਲਾ ਉੱਪਰ ਰੱਖ ਕੇ ਅਸੀਂ ਇਸ ਲੜ ਨੂੰ ਲਗਾ ਰਹੇ ਹਾਂ। ਉੱਪਰਲੇ ਪੱਲਿਆਂ ਨੂੰ ਜਿੱਦਾਂ ਮੈਂ ਤੁਹਾਨੂੰ ਕਿਹਾ ਹੱਥ ਨਾਲ ਇਕੱਲੇ ਮੋਟੇ ਹੀ ਕਰਨਾ ਹੈ, ਇਹਨਾਂ ਦੇ ਵਿੱਚ ਥੋੜ੍ਹੇ ਮੋਟੇ ਜਿਹੜੇ ਵੱਟ ਪੈਂਦੇ ਨੇ ਉਹਨਾਂ ਨੂੰ ਐਜ਼ it is ਹੀ ਰਹਿਣ ਦੇਣਾ ਆ। ਇਹਨੂੰ ਪਹਿਲਾਂ ਪੱਲੇ ਨੂੰ ਇਕੱਠਾ ਕਰਕੇ ਇਹਦੇ ਵਿੱਚ ਵੀ 3-4 ਵੱਟ ਤੁਸੀਂ ਸਿੱਧੇ ਸਿੱਧੇ ਬਣਾ ਕੇ ਇਹਨੂੰ ਨਾਲ ਦੀ ਨਾਲ ਰੱਖਾਂਗੇ।
ਪਹਿਲਾਂ ਇਹਦੇ ਪਤਲੇ ਪਤਲੇ ਜਿਹੇ ਵੱਟ ਬਣਾਉਣੇ ਆ, ਰੱਖਣੇ ਤਾਂ ਲੜ ਵਾਂਗੂ ਹੀ ਆ, ਪਰ ਇਹ ਬਣਨੇ ਤੁਹਾਡੇ ਵੱਟ ਜੇ ਚਾਹੀਦੇ ਆ, ਸਿੱਧੇ ਸਿੱਧੇ ਜ਼ਿਆਦਾ ਵੀ ਨਾ ਦਿਖਣ ਇਹ, ਮਤਲਬ ਕਿ ਵੱਟ ਕੋਈ ਸਾਫ਼ ਨਾ ਹੋਵੇ, ਵਿੱਚ ਵਿੱਚ ਰਿੰਕਲ ਪੈਣ ਥੋੜ੍ਹੇ ਜਿਹੇ ਵਟਾਂ ਦੇ ਵਿੱਚ, ਪਰ ਬਣਾਉਣੇ ਅਸੀਂ ਘੱਟ ਹੀ ਨੇ ਵੱਟ। ਇਸ ਤਰੀਕੇ ਨਾਲ ਬਣਾ ਕੇ ਤੁਸੀਂ ਇੱਕੋ ਜਗ੍ਹਾ ਤੇ ਰੱਖਣੇ ਆ ਵੱਟ, ਫਿਰ ਸਿੱਧਾ ਇਸ ਤਰੀਕੇ ਨਾਲ ਪ੍ਰੈਸ ਕਰਨਾ ਦਸਤਾਰ ਨੂੰ। ਜਿੱਦਾਂ ਉਹਨਾਂ ਦੀ ਦਸਤਾਰ ਹੈ, ਮੋਹਰਲੇ ਹਿੱਸੇ ਤੋਂ ਜ਼ਿਆਦਾ ਬਾਹਰ ਨਹੀਂ ਹੈਗੀ, ਥੋੜ੍ਹੀ ਜਿਹੀ ਦੱਬਵੀਂ ਦਸਤਾਰ ਹੈ। ਇਸੇ ਤਰੀਕੇ ਨਾਲ ਤੁਸੀਂ ਵੀ ਨਾਲ ਨਾਲ ਦਸਤਾਰ ਨੂੰ ਦੱਬਣਾ ਆ। ਤੀਜੇ ਲੜ ਦੇ ਵਿੱਚ ਵੀ ਅਸੀਂ ਜ਼ਿਆਦਾ ਵੱਟ ਨਹੀਂ ਪਾਏ, ਸਿੱਧੇ ਜਿਹੇ ਵੱਟ ਬਣਾ ਕੇ ਇਹਨੂੰ ਵੀ ਇਸ ਤਰੀਕੇ ਨਾਲ ਪ੍ਰੈਸ ਕਰਦੇ ਹੋਏ ਲਾ ਰਹੇ ਹਾਂ ਪੇਚਾਂ ਨੂੰ। ਗੋਲਾਈ ਜਿਹੜੀ ਆ ਤੁਹਾਡੀ ਦਸਤਾਰ ਦੀ, ਇਹ ਨਾਲ ਨਾਲ ਮੇਨਟੇਨ ਕਰਨੀ ਆ ਤੁਸੀਂ, ਤੇ ਹੱਥ ਫੇਰ ਫੇਰ ਕੇ ਪੇਚਾਂ ਨੂੰ ਬਿਠਾਵਾਂਗੇ ਅਸੀਂ, ਤੇ ਦਸਤਾਰ ਦੀ ਜਿਹੜੀ ਗੋਲਾਈ ਆ ਉਹਨੂੰ ਵੀ ਨਾਲ ਦੀ ਨਾਲ ਬਣਾਵਾਂਗੇ। ਫਿਰ ਪਿੱਛੋਂ ਜੀ ਪੇਚ ਨੂੰ ਖਿੱਚ ਕੇ ਅੰਦਰੋਂ ਜੀ ਪਿੰਚ ਕਰ ਦੇਣਾ ਆ। ਫਿਰ ਅਸੀਂ ਦੋਨੋਂ ਪੱਲੇ ਬਰਾਬਰ ਕਰਾਂਗੇ, ਦੋਨੋਂ ਪੱਲੇ ਬਰਾਬਰ ਕਰਕੇ ਹੀ ਅਸੀਂ ਵੱਟ ਬਣਾਉਣੀ ਆ, ਪਰ ਵੱਟ ਬਣਾਉਣ ਵੇਲੇ ਦੋਨੋਂ ਪੱਲੇ ਤੁਹਾਡੇ ਅੰਦਰੋਂ ਵਿੱਚ ਨਹੀਂ ਆਉਣੇ ਚਾਹੀਦੇ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਤੁਸੀਂ ਇਸੇ ਤਰੀਕੇ ਨਾਲ ਪੱਲੇ ਨੂੰ ਉੱਪਰੋਂ ਜੀ ਮੋਟਾ ਕਰਕੇ ਇਸ ਢੰਗ ਨਾਲ ਲਾਣਾ ਆ। ਉੱਪਰਲੇ ਹਿੱਸੇ ਤੋਂ ਪੇਚਾਂ ਦਾ ਜਿਹੜਾ ਗੈਪ ਆ ਉਹ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਰੱਖਣਾ ਆ। ਫਿਰ ਅਸੀਂ ਇਸ ਪੱਲੇ ਦੇ ਵਿੱਚ ਵੀ ਥੋੜ੍ਹੇ ਜਿਹੇ ਵੱਟ ਬਣਾਉਣੇ ਆ। ਦੇਖੋ, ਦਸਤਾਰ ਨੂੰ ਕਾਪੀ ਕਰਨਾ ਤਾਂ ਪੂਰੀ ਤਰ੍ਹਾਂ ਕਾਪੀ ਕਰੋ, ਜਿਹੜੀਆਂ ਤੁਹਾਨੂੰ ਥੋੜ੍ਹੀਆਂ ਮੋਟੀਆਂ ਕਮੀਆਂ ਪੇਸ਼ੀਆਂ ਲੱਗਦੀਆਂ ਨਾ, ਉਹਨਾਂ ਨੂੰ ਵੀ ਮੈਂ ਤੁਹਾਨੂੰ ਦੂਰ ਕਰਕੇ ਦਿਖਾਉਣਾ ਹੁੰਦਾ, ਠੀਕ ਹੈ ਮੇਰੇ ਵੀਰੋ। ਉਹ ਨਾਲ ਦੀ ਨਾਲ ਤੁਹਾਡੇ ਨਾਲ ਗੱਲਬਾਤ ਕਰੀਦੀ ਹੈ, ਜਿੱਥੇ ਵੀ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ ਮੇਰੇ ਵੀਰੋ, ਉਹਨੂੰ ਤੁਹਾਨੂੰ ਸਹੀ ਕਰਕੇ ਦਿਖਾਊਂਗਾ ਮੈਂ। ਇਹਦੇ ਵਿੱਚ ਵੀ ਅਸੀਂ ਸਿੱਧੇ ਸਿੱਧੇ ਜਿਹੇ 3-4 ਵੱਟ ਬਣਾਏ ਆ, ਉਹਨਾਂ ਨੂੰ ਸਿੱਧੇ ਕਰਕੇ ਰੱਖਿਆ ਆ। ਖਿੱਚ ਕੇ ਇਸ ਪੱਲੇ ਨੂੰ ਲਾਣਾ ਆ, ਕਿਉਂਕਿ ਤੁਹਾਡੇ ਵੱਟ ਨਾ ਥੋੜ੍ਹੇ ਜਿਹੇ ਫੁੱਲਵੇਂ ਨਹੀਂ ਹੋਣੇ ਚਾਹੀਦੇ, ਜ਼ਿਆਦਾ ਫੁੱਲਵੇਂ ਨਹੀਂ ਲੱਗਣੇ ਚਾਹੀਦੇ। ਪੇਚ ਨੂੰ ਲਗਾਓ, ਹੱਥ ਨਾਲ ਪ੍ਰੈਸ ਕਰੋ, ਇਸ ਤਰੀਕੇ ਨਾਲ ਤੁਹਾਡੇ ਲੜ ਜਿਹੜੇ ਬੈਠ ਜਾਣਗੇ ਤੇ ਦੇਖਣ ਨੂੰ ਵੀ ਸਿੱਧੇ ਸਿੱਧੇ ਲੱਗਣਗੇ ਇਹ। ਪਰ ਇਹ ਸਿੱਧੇ ਸਿੱਧੇ ਹੋਣਗੇ ਨਹੀਂ, ਇਹ ਬਸ ਆਪਣੀ ਜਗ੍ਹਾ ਤੇ ਬੈਠੇ ਹੋਣਗੇ, ਕਿਉਂਕਿ ਇਹਦੇ ਵਿੱਚ ਨਾ ਵੱਟ ਇੱਕ ਵੱਟ ਜਾ ਕੇ ਅੱਗੇ ਜਾ ਕੇ ਖਤਮ ਹੋ ਜਾਂਦਾ, ਦੂਜਾ ਵੱਟ ਸ਼ੁਰੂ ਹੋ ਜਾਂਦਾ, ਐਦਾਂ ਦੇ ਵੱਟ ਹੋਣੇ ਚਾਹੀਦੇ ਤੁਹਾਡੇ। ਤੇ ਫੇਰ ਪਿਛਲੇ ਹਿੱਸੇ ਤੋਂ ਪੇਚ ਨੂੰ ਪਿੰਚ ਕਰ ਦੇਣਾ ਆ। ਹੁਣ ਅਸੀਂ ਮੇਰੇ ਵੀਰੋ ਦੋਨੋਂ ਪੱਲੇ ਫਿਰ ਬਰਾਬਰ ਕਰਨੇ ਆ, ਫਿਰ ਇਹਦਾ ਲੜ ਅਗਲਾ ਲਗਾਵਾਂਗੇ। ਦਸਤਾਰ ਦਾ ਮੋਟਾ ਹਿੱਸਾ ਹਮੇਸ਼ਾ ਉੱਪਰਲੇ ਪਾਸੇ ਹੋਣਾ ਚਾਹੀਦਾ ਤੁਹਾਡਾ, ਦੋਨੋਂ ਖੁੱਲੇ ਹਿੱਸੇ ਨੀਚੇ ਹੋਣੇ ਚਾਹੀਦੇ ਆ। ਇਹਦੇ ਨਾਲ ਉੱਪਰੋਂ ਦੀ ਦਸਤਾਰ ਤੁਹਾਡੀ ਗੋਲਾਈ ਦੇ ਵਿੱਚ ਬਣੇਗੀ ਤੇ ਨੀਚੇ ਦੀ ਅੰਦਰ ਨੂੰ ਆਂਦੀ ਜਾਵੇਗੀ। ਹੁਣ ਦੇਖੋ, ਇਹਦੇ ਵਿੱਚ ਆਪਾਂ ਇਕੱਠਾ ਕਰਕੇ ਪੇਚ ਨੂੰ ਇਹਦੇ ਵੀ 3-4 ਵੱਟ ਬਣਾਵਾਂਗੇ ਆਪਣੀ ਜਗ੍ਹਾ ਤੇ। ਇਸ ਜਗ੍ਹਾ ਤੇ ਨਾ ਉਹਨਾਂ ਦੇ ਡੁੰਗ ਹੁੰਦਾ ਆ, ਆਪਾਂ ਇਸ ਜਗ੍ਹਾ ਤੇ ਡੁੰਗ ਰਹਿਣ ਨਹੀਂ ਦੇਣਾ ਹੈਗਾ। ਮੈਂ ਤੁਹਾਨੂੰ ਕਿਹਾ ਸੀਗਾ ਨਾ ਕਿ ਜਿਹੜੀਆਂ ਕਮੀਆਂ ਮੈਨੂੰ ਲੱਗੀਆਂ ਮੈਂ ਤੁਹਾਨੂੰ ਦੂਰ ਕਰਕੇ ਦਿਖਾਊਂਗਾ। ਜੇ ਤੁਸੀਂ ਉਹਨਾਂ ਦੀ ਫੋਟੋ ਜ਼ੂਮ ਕਰੋਗੇ ਨਾ, ਮੈਂ ਤੁਹਾਨੂੰ ਦੱਸਦਾ ਇਹ ਕਿਉਂ ਕਰ ਰਿਹਾ ਮੈਂ, ਕਿਉਂਕਿ ਦੇਖੋ ਜੇ ਤੁਸੀਂ ਐਦਾਂ ਹੀ ਆਖਰੀ ਲੜ ਨੂੰ ਲਾਇਆ ਨਾ ਇਸ ਜਗ੍ਹਾ ਤੇ, ਤਾਂ ਤੁਹਾਡਾ ਅੱਖ ਵਾਲਾ ਲੜ ਖਿਸਕ ਜਿਆ ਕਰਨਾ ਪਿੱਛੇ ਬਾਰ-ਬਾਰ। ਤੁਸੀਂ ਇਸ ਜਗ੍ਹਾ ਨੂੰ ਵੀ ਫਿਲ ਕਰਨਾ ਆ, ਕਿਉਂਕਿ ਦੇਖੋ ਜੇ ਤੁਸੀਂ ਨਾ ਫਿਲ ਕੀਤਾ, ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖ ਲਿਓ, ਜੇ ਤੁਸੀਂ ਨਾ ਫਿਲ ਕੀਤਾ ਤਾਂ ਉਹਦੇ ਨਾਲ ਤੁਹਾਨੂੰ ਨੁਕਸਾਨ ਹੋਣਾ ਕਿ ਤੁਹਾਡਾ ਅੱਖ ਵਾਲਾ ਸੱਜੇ ਪਾਸੇ ਵਾਲਾ ਪੱਲਾ, ਠੀਕ ਹੈ, ਕਲਗੀ ਵਾਲਾ ਲੜ ਜਿਹਨੂੰ ਕਹਿੰਦੇ ਆਪਾਂ, ਤੇ ਉਹ ਖਿਸਕਣਾ ਸ਼ੁਰੂ ਹੋ ਜਾਣਾ ਜੇ ਉਹਦੇ ਥੱਲੇ ਬੇਸ ਹੀ ਨਹੀਂ ਹੋਵੇਗਾ। ਕਿਉਂਕਿ ਮੇਰੇ ਵੀਰੋ ਇਹਨਾਂ ਚੀਜ਼ਾਂ ਨੂੰ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਪੱਗ ਦੀ ਹੁਣ ਗੁਲਾਈ ਨੂੰ ਵੀ ਅਸੀਂ ਦੇਖਾਂਗੇ ਨਾਲ ਦੀ ਨਾਲ। ਇਹ ਸਾਡਾ ਖੱਬੇ ਪਾਸਿਓਂ ਪੰਜਵਾਂ ਲੜ ਆ ਤੇ ਦੇਖੋ ਆਪਣੀ ਗੁਲਾਈ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ, ਜਿਵੇਂ ਉਹਨਾਂ ਦੀ ਦਸਤਾਰ ਦੀ ਗੁਲਾਈ ਹੈ ਉਵੇਂ ਹੀ ਤੁਹਾਨੂੰ ਗੁਲਾਈ ਬਣਾ ਕੇ ਦਿਖਾਈ ਹੈ। ਉੱਪਰ ਦੀ ਦਸਤਾਰ ਹੁਣ ਥੋੜ੍ਹੀ ਥੋੜ੍ਹੀ ਅੰਦਰ ਨੂੰ ਜਾਵੇਗੀ, ਤਾਂ ਹੀ ਉਹ ਗੁਲਾਈ ਪ੍ਰੋਪਰ ਤੁਹਾਨੂੰ ਦਿਖੇਗੀ ਹਰ ਇੱਕ ਹਿੱਸੇ ਤੋਂ। ਇਸ ਜਗ੍ਹਾ ਤੋਂ ਪੱਗ ਨੂੰ ਥੋੜ੍ਹਾ ਦੱਬਾਂਗੇ ਉਹਨਾਂ ਵਰਗੀ ਸ਼ੇਪ ਕਰਨ ਲਈ। ਜਿੱਥੋਂ ਦੇਖੋ ਉਹਨਾਂ ਦੀ ਦਸਤਾਰ ਅੰਦਰ ਨੂੰ ਆ, ਅਸੀਂ ਉੱਥੋਂ ਦੱਬ ਕੇ ਅੰਦਰ ਨੂੰ ਕਰ ਰਹੇ ਹਾਂ। ਜਿੱਥੋਂ ਗੁਲਾਈ ਸੀਗੀ ਬਾਹਰ ਨੂੰ ਸੀਗੀ ਦਸਤਾਰ, ਉੱਥੋਂ ਅਸੀਂ ਦਸਤਾਰ ਨੂੰ ਬਾਹਰ ਨੂੰ ਕੱਢਿਆ ਹੋਇਆ।
ਅਖੀਰ ਤੇ ਜਾ ਕੇ ਇਸ ਪੱਲੇ ਨੂੰ ਅਸੀਂ ਪਿੰਚ ਕਰਤਾ ਹੋਇਆ। ਹੁਣ ਉੱਪਰਲੇ ਪੱਲੇ ਨੇ ਜਿਹੜੇ, ਜਿੰਨਾ ਗੈਪ ਤੁਸੀਂ ਉੱਪਰਲੇ ਪੱਲਿਆਂ ਦਾ ਰੱਖਿਆ, ਆਖਰੀ ਲੜ ਦਾ ਵੀ ਉਨਾ ਕੁ ਹੀ ਰੱਖਣਾ ਆ। ਇਹਦੇ ਵਿੱਚ ਬਾਹਰਲੇ ਪੱਲੇ ਨੂੰ ਨੀਚੇ ਨੂੰ ਖੋਲ੍ਹ ਲੈਣਾ, ਅੰਦਰਲੇ ਪੱਲੇ ਨੂੰ ਉੱਪਰ ਇਕੱਠਾ ਕਰ ਦੇਣਾ ਆ। ਫਿਰ ਪਿਛਲੇ ਹਿੱਸੇ ਤੋਂ ਇਸ ਲੜ ਨੂੰ ਸਹੀ ਤਰੀਕੇ ਨਾਲ ਕੱਢਣ ਤੋਂ ਬਾਅਦ ਚੋਂ ਮੋਟਾ ਕਰ ਲੈਣਾ ਹੈ, ਫਿਰ ਇਹਨੂੰ ਆਪਣੀ ਜਗ੍ਹਾ ਤੇ ਲਾ ਦੇਣਾ ਆ। ਇਸ ਜਗ੍ਹਾ ਤੋਂ ਲੜ ਖਿੱਚ ਕੇ ਨੀਚੇ ਤੱਕ ਵੱਟ ਇਕੱਠੇ ਕਰ ਲੈਣੇ ਆ ਤੁਸੀਂ, ਤੇ ਇਹਦੇ ਵਿੱਚ ਵੀ ਅਸੀਂ ਤੁਹਾਨੂੰ ਵੱਟ ਪਾ ਕੇ ਦਿਖਾਵਾਂਗੇ। ਹੁਣ ਅਸੀਂ ਦੋਨੋਂ ਅੱਖਾਂ ਬਰਾਬਰ ਢੱਕਣੀਆਂ ਨੇ ਪਹਿਲਾਂ ਤਾਂ। ਫਿਰ ਇਸ ਜਗ੍ਹਾ ਤੇ ਜਿੱਥੇ ਤੁਹਾਨੂੰ ਲੱਗੇ ਡੁੰਗ ਪੈ ਰਿਹਾ ਜਾਂ ਜਿੱਥੇ ਤੁਹਾਨੂੰ ਕੱਪੜੇ ਦੀ ਲੋੜ ਆ, ਉਸ ਜਗ੍ਹਾ ਤੇ ਖਿੱਚ ਕੇ ਵੱਟ ਕਰ ਦਿਓ। ਇਹਦੇ ਨਾਲ ਤੁਹਾਡਾ ਉਹ ਹਿੱਸਾ ਵੀ ਭਰ ਜਾਵੇਗਾ ਤੇ ਤੁਹਾਡਾ ਐਕਸਟਰਾ ਕੱਪੜਾ ਵੀ ਐਡਜਸਟ ਹੋ ਜਾਵੇਗਾ। ਹੁਣ ਤੁਸੀਂ ਦੇਖੋ, ਇਸ ਜਗ੍ਹਾ ਤੋਂ ਆਪਾਂ ਇੱਕ ਵਾਰੀ ਪਿੰਚ ਕੀਤਾ ਪੇਚ ਨੂੰ, ਇਹਦੇ ਥੋੜ੍ਹੇ ਜਿਹੇ ਵੱਟ ਬਣ ਗਏ। ਇਸ ਤੋਂ ਬਾਅਦ 'ਚੋਂ ਵਟਾਂ ਨੂੰ ਇੱਕੋ ਜਗ੍ਹਾ ਤੇ ਕਰ ਦੇਣਾ ਆ। ਇੱਕੋ ਜਗ੍ਹਾ ਤੋਂ ਕਰਨ ਤੋਂ ਬਾਅਦ 'ਚੋਂ ਇਹਨੂੰ ਖਿੱਚ ਕੇ ਲਾਣਾ ਆ ਪੇਚ ਨੂੰ। ਉੱਪਰੋਂ ਜੀ ਦਸਤਾਰ ਨੂੰ ਆਪਾਂ ਪਿੰਚ ਨਹੀਂ ਕਰਨਾ ਜ਼ਿਆਦਾ, ਕਿਉਂਕਿ ਇਹ ਨਾਲ ਨਾ ਦਸਤਾਰ ਬਾਹਰ ਨੂੰ ਆ ਜਾਣੀ ਆ, ਪਰ ਅਸੀਂ ਰੱਖਣੀ ਆ ਗੁਲਾਈ ਦੀ ਸ਼ੇਪ ਦੇ ਵਿੱਚ ਦਸਤਾਰ। ਇਹਨੂੰ ਥੋੜ੍ਹਾ ਬਸ ਸਾਫ਼ ਕਰਨਾ ਹੈ ਤੇ ਐਦਾਂ ਦਾ ਨਾਲ ਨਾਲ ਗੁਲਾਈ ਕਰਨੀ ਹੈ ਪੇਚ 'ਚੋਂ। ਇਹਦੇ ਨਾਲ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਆ ਉਹਨਾਂ ਵਰਗੀ ਲੱਗੇਗੀ। ਅਖੀਰਲੇ ਲੜ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਆ ਦਸਤਾਰ ਦੀ ਸ਼ੇਪ ਬਣਾਉਣ ਦੇ ਵਿੱਚ। ਜਿਹੜਾ ਆਪਣਾ ਛੇਵਾਂ ਲੜ ਲਾ ਰਿਹਾ ਨਾ, ਕਲਗੀ ਵਾਲੇ ਲੜ ਨੇ ਤਾਂ ਚਲੋ ਅਖੀਰ ਤੇ ਲੱਗ ਕੇ ਉਹਨਾਂ ਵਰਗਾ ਪ੍ਰੋਪਰ ਦਿਖਾ ਦੇਣਾ, ਪਰ ਜਦ ਤੱਕ ਤੁਹਾਡਾ ਅਖੀਰਲਾ ਲੜ ਸਹੀ ਸ਼ੇਪ 'ਚ ਨਹੀਂ ਲੱਗਾ ਹੈਗਾ, ਤੁਹਾਡੀ ਦਸਤਾਰ ਦੀ ਸ਼ੇਪ ਉਹਨਾਂ ਵਰਗੀ ਨਹੀਂ ਲੱਗਣੀ ਹੈਗੀ। ਪਹਿਲਾਂ ਇਹਨੂੰ ਸਹੀ ਤਰੀਕੇ ਨਾਲ ਉਸ ਪੋਜੀਸ਼ਨ ਤੇ ਲੈ ਕੇ ਜਾਓ ਜਿੱਥੇ ਉਹਨਾਂ ਦਾ ਲੜ ਆ। ਦੇਖੋ, ਗੁਲਾਈ ਦੇ ਵਿੱਚ ਆ ਉਹਨਾਂ ਦਾ ਲੜ, ਅਸੀਂ ਵੀ ਗੁਲਾਈ ਦੇ ਵਿੱਚ ਹੀ ਲਾਇਆ। ਦਸਤਾਰ ਅਸੀਂ ਜ਼ਿਆਦਾ ਬਾਹਰ ਆਉਣ ਨਹੀਂ ਦਿੱਤੀ ਹੈਗੀ। ਹੁਣ ਅਸੀਂ ਮੇਰੇ ਵੀਰੋ ਕਲਗੀ ਵਾਲਾ ਲੜ ਲਾਣਾ। ਦੇਖੋ ਆਪਣਾ ਲੜ ਕਿੰਨਾ ਵੱਡਾ ਆ। ਇਹਨੂੰ ਮੈਂ ਤੁਹਾਨੂੰ ਬਿਨਾਂ ਗਿੱਲਾ ਕੀਤੇ ਹੀ ਸਿੱਧਾ ਲਾ ਕੇ ਦਿਖਾਊਂਗਾ। ਮੈਂ ਤੁਹਾਨੂੰ ਕਾਫੀ ਦਸਤਾਰਾਂ ਦੀ ਵੀਡੀਓ ਦੇ ਵਿੱਚ ਗਿੱਲਾ ਕਰਕੇ ਲੜ ਲਾ ਕੇ ਦਿਖਾਇਆ, ਭਾਵੇਂ ਛੋਟਾ ਸੀ ਭਾਵੇਂ ਵੱਡਾ ਸੀ। ਹੁਣ ਮੈਂ ਤੁਹਾਨੂੰ ਪਿਛਲੇ ਕੁਝ ਦਿਨਾਂ ਤੋਂ ਸੁੱਕਾ ਹੀ ਲੜ ਲਾ ਕੇ ਦਿਖਾ ਰਿਹਾ, ਠੀਕ ਹੈ? ਤੁਸੀਂ ਮੇਰੀ ਇਹ ਵੀਡੀਓ ਦੇਖੋ ਜੇ। ਤੇ ਹੁਣ ਮੇਰੇ ਵੀਰੋ ਇੱਕ ਇੱਕ ਕਰਕੇ ਉੱਪਰਲੇ ਲੜ ਨੇ ਜਿਹੜੇ ਤੁਹਾਨੂੰ ਥੋੜ੍ਹੇ ਮੋਟੇ ਢਿੱਲੇ ਮੱਠੇ ਲੱਗਦੇ ਨੇ, ਉਹਨਾਂ ਨੂੰ ਟਾਈਟ ਕਰਾਂਗੇ। ਅੰਦਰ ਨੂੰ ਪੇਚਾਂ ਨੂੰ ਪਿੰਚ ਨਹੀਂ ਕਰਨਾ ਹੈਗਾ ਅਸੀਂ ਸਿਲਾਈ ਨਾਲ, ਥੋੜ੍ਹਾ ਜਿਹਾ ਸਾਫ਼ ਕਰਨਾ ਆ, ਬਰਾਬਰ ਕਰਨਾ ਹੈ ਉੱਪਰੋਂ ਜੀ ਪੇਚਾਂ ਨੂੰ। ਤੇ ਮੋਹਰਲੇ ਹਿੱਸੇ ਤੋਂ ਆਪਾਂ ਪੇਚਾਂ ਨੂੰ ਇਸ ਤਰੀਕੇ ਨਾਲ ਸਹੀ ਕਰਨਾ ਆ। ਆਪਣੀ ਸਹੀ ਜਗ੍ਹਾ ਤੇ ਲੈ ਕੇ ਆਉਣ ਤੋਂ ਬਾਅਦ ਜਦੋਂ ਤੁਹਾਡੇ ਵੱਟ ਸਾਰੇ ਟਾਈਟ ਹੋ ਗਏ, ਦਸਤਾਰ ਦੀ ਸ਼ੇਪ ਨੂੰ ਸਹੀ ਕਰਨ ਤੋਂ ਬਾਅਦ ਚੋਂ ਕਲਗੀ ਵਾਲਾ ਲੜ ਲਾਣਾ ਆ, ਕਿਉਂਕਿ ਕਲਗੀ ਲੜ ਲਾਉਣ ਤੋਂ ਬਾਅਦ ਚੋਂ ਅਸੀਂ ਇਸ ਜਗ੍ਹਾ ਤੋਂ ਸ਼ੇਪ ਨੂੰ ਸਹੀ ਨਹੀਂ ਕਰ ਸਕਦੇ। ਅਸੀਂ ਸੈੱਟ ਜ਼ਰੂਰ ਕਰ ਸਕਦੇ ਹਾਂ, ਥੋੜ੍ਹਾ ਦੱਬ ਕੇ ਅੱਗੇ ਪਿੱਛੇ ਕਰ ਸਕਦੇ ਹਾਂ, ਪਰ ਪ੍ਰੋਪਰ ਤਰੀਕੇ ਨਾਲ ਸਹੀ ਨਹੀਂ ਕਰ ਸਕਦੇ। ਇਸ ਲਈ ਕਲਗੀ ਵਾਲੇ ਲੜ ਨੂੰ ਲਾਉਣ ਤੋਂ ਪਹਿਲਾਂ ਹੀ ਦਸਤਾਰ ਦੀ ਸ਼ੇਪ ਇਹੋ ਜਿਹੀ ਬਣਾ ਲਵੋ। ਤੇ ਹੁਣ ਆਪਾਂ 50 ਨੂੰ ਵੀ ਥੋੜ੍ਹਾ ਜਿਹਾ ਉੱਪਰ ਨੂੰ ਚੱਕ ਦਿੱਤਾ ਹੋਇਆ, ਤਾਂ ਜੋ ਆਪਣੀ 50 ਵੀ ਦਿਖਣੀ ਬੰਦ ਹੋ ਜਾਵੇ ਅਖੀਰਲੇ ਲੜ ਨੂੰ ਲਾਉਣ ਤੋਂ ਬਾਅਦ ਚੋਂ। ਤੇ ਹੁਣ ਅਸੀਂ ਪੱਲੇ ਨੂੰ ਖੋਲ੍ਹਿਆ, ਦੋਨੋਂ ਹਿੱਸੇ ਬਰਾਬਰ ਜੀ ਅੰਦਰ ਨੂੰ ਕਰਕੇ ਇਹਦੇ ਵਿੱਚ ਵੱਟ ਪਾ ਕੇ ਲਾਣਾ ਹੈ। ਜਿੰਨਾ ਚੌੜਾ ਲੜ ਉਹਨਾਂ ਨੇ ਲਗਾਇਆ, ਉਨਾ ਚੌੜਾ ਲੜ ਹੀ ਅਸੀਂ ਲਗਾਉਣਾ ਆ। ਬਸ ਪੱਲੇ ਨੂੰ ਖੋਲ੍ਹ ਕੇ ਇਹਨੂੰ ਇਕੱਠਾ ਕਰ ਦੇਣਾ ਹੈ। ਇਹਦੇ ਨਾਲ ਤੁਹਾਡੇ ਲੜ ਦੇ ਵਿੱਚ ਕਾਫੀ ਵੱਟ ਪੈ ਜਾਣਗੇ। ਪਹਿਲਾਂ ਪੱਲੇ ਨੂੰ ਰੈਂਡਮਲੀ ਖੋਲ੍ਹ ਕੇ ਰੱਖ ਦਿਓ, ਫਿਰ ਇੱਕ ਪੱਲਾ ਨਿਚਲੇ ਹਿੱਸੇ ਤੋਂ ਫੜ ਲਓ ਤੇ ਫਿਰ ਇਹਦੇ ਵਿੱਚ ਵੱਟ ਪਾਣੇ ਸ਼ੁਰੂ ਕਰ ਦਿਓ। ਤੇ ਉੱਪਰਲੇ ਪੱਲੇ ਨੂੰ ਅਸੀਂ ਨੀਚੇ ਖਿੱਚ ਕੇ ਲਿਆਉਣਾ ਹੈ ਬਾਅਦ ਦੇ ਵਿੱਚ। ਦੇਖੋ, ਇਸ ਤਰੀਕੇ ਨਾਲ ਪੱਲੇ ਨੂੰ ਨੀਚੇ ਇਕੱਠਾ ਕਰਦੇ ਜਾਓ, ਇਹਦੇ ਨਾਲ ਵੱਟ ਵੀ ਪੈਂਦੇ ਜਾਣਗੇ ਤੇ ਲੜ ਤੁਹਾਡੇ ਦੀ ਚੌੜਾਈ ਵੀ ਘਟਦੀ ਜਾਵੇਗੀ। ਫਿਰ ਇਸ ਪੱਲੇ ਨੂੰ ਖਿੱਚ ਕੇ ਦੋਨੋਂ ਅੱਖਾਂ ਬਰਾਬਰ ਢੱਕ ਲੈਣੀਆਂ ਨੇ, ਪੱਲੇ ਨੂੰ ਚੰਗੀ ਤਰ੍ਹਾਂ ਦੱਬ ਕੇ ਪਿੱਛੇ ਤੱਕ ਲੈ ਜਾਣਾ ਹੈ। ਦੇਖੋ ਪੇਚ ਦੇਖੋ ਮੇਰਾ ਕਿੰਨਾ ਲੰਬਾ ਆ, ਹਨਾ, ਕਿੰਨਾ ਵੱਡਾ ਪੇਚ ਹੈ ਇਹ। ਇਹਨੂੰ ਤੁਹਾਨੂੰ ਮੈਂ ਸੁੱਕਾ ਹੀ ਲਗਾ ਕੇ ਦਿਖਾਊਂਗਾ। ਉਸ ਤੋਂ ਪਹਿਲਾਂ ਸਿਲਾਈ ਨਾਲ ਇਸ ਜਗ੍ਹਾ ਤੋਂ ਪੇਚ ਨੂੰ ਸਾਫ਼ ਕਰਾਂਗੇ।
ਤੇ ਫਿਰ ਇਹਨੂੰ ਖਿੱਚ ਕੇ ਰੱਖਾਂਗੇ। ਖੱਬੇ ਹੱਥ ਨਾਲ ਅਸੀਂ ਪੇਚ ਨੂੰ ਲਾਣਾ ਆ, ਸੱਜੇ ਹੱਥ ਨਾਲ ਦਸਤਾਰ ਨੂੰ ਉੱਪਰੋਂ ਫੜ ਕੇ ਰੱਖਣਾ ਆ। ਇਸ ਤਰੀਕੇ ਨਾਲ ਥੋੜ੍ਹੀ ਜਿਹੀ ਗੁਲਾਈ ਜਿਹੀ ਬਣਾ ਕੇ ਪੇਚ ਨੂੰ ਲਗਾਉਣਾ ਹੈ, ਜਿਵੇਂ ਉਹਨਾਂ ਦੇ ਲੜ ਦੇ ਵਿੱਚ ਗੁਲਾਈ ਹੈ ਨਾ ਥੋੜ੍ਹੀ ਜਿਹੀ, ਇਸ ਤਰੀਕੇ ਨਾਲ ਪੇਚ ਨੂੰ ਸੈਂਟਰ ਦੇ ਵਿੱਚ ਲਗਾਉਣਾ ਆ। ਜੇ ਤੁਹਾਨੂੰ ਲੱਗੇ ਸੈਂਟਰ ਓਡ ਹੋ ਰਿਹਾ ਤਾਂ ਉਹਨੂੰ ਵੀ ਮੈਂ ਤੁਹਾਨੂੰ ਸਹੀ ਕਰਕੇ ਦਿਖਾਵਾਂਗਾ। ਪਹਿਲਾਂ ਅਸੀਂ ਪੇਚ ਨੂੰ ਲਗਾ ਲਈ ਆਪਣੀ ਜਗ੍ਹਾ ਤੇ। ਦਸਤਾਰ ਦੀ ਸ਼ੇਪ ਦੇਖੋ, ਦੱਬ ਕੇ ਪੱਲੇ ਦੇ ਉੱਤੇ ਹੱਥ ਰੱਖ ਕੇ ਤੁਸੀਂ ਖੱਬੇ ਹੱਥ ਨਾਲ ਪੇਚ ਨੂੰ ਅੰਦਰ ਕਰ ਦੇਣਾ ਹੈ। ਹੁਣ ਜਿਹੜੀਆਂ ਥੋੜ੍ਹੀਆਂ ਮੋਟੀਆਂ ਕਮੀਆਂ ਪੇਸ਼ੀਆਂ ਨੇ ਪੱਲੇ 'ਚ, ਉਹ ਤੁਹਾਨੂੰ ਸਹੀ ਕਰਕੇ ਦਿਖਾਵਾਂਗੇ। ਜਿਵੇਂ ਆਪਣੀ ਵੀ ਆ ਜਿਹੜੀ ਥੋੜ੍ਹੀ ਜਿਹੀ ਖੱਬੇ ਪਾਸੇ ਨੂੰ ਜਾ ਰਹੀ ਹੈ, ਇਹਨੂੰ ਸਹੀ ਕਰਕੇ ਦਿਖਾਊਂਗਾ। ਉਸ ਤੋਂ ਪਹਿਲਾਂ ਇਸ ਜਗ੍ਹਾ ਤੋਂ ਪੱਲੇ ਨੂੰ ਖਿੱਚ ਕੇ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਨੀਵਾਂ ਕਰ ਦੇਣਾ ਹੈ ਤੇ ਸਿਲਾਈ ਫੇਰ ਕੇ ਇਸ ਜਗ੍ਹਾ ਤੋਂ ਪੇਚ ਨੂੰ ਸਾਫ਼ ਵੀ ਕਰਾਂਗੇ। ਉਸ ਤੋਂ ਪਹਿਲਾਂ ਦਸਤਾਰ ਦੀ ਜਿਹੜੀ ਸ਼ੇਪ ਆ ਉਹਨੂੰ ਅਸੀਂ ਬਰਾਬਰ ਕਰ ਲਈਏ ਜਿਵੇਂ ਉਹਨਾਂ ਦੀ ਆ। ਦੱਬ ਕੇ ਜਿੱਥੋਂ ਤੁਹਾਨੂੰ ਗੋਲਾਈ ਲੱਗਦੀ ਆ ਉੱਥੋਂ ਗੋਲਾਈ ਕਰ ਦਿਓ, ਜਿੱਥੋਂ ਦੱਬਣੀ ਲੱਗਦੀ ਆ ਉੱਥੋਂ ਦੱਬ ਦਿਓ। ਸ਼ੇਪ ਤੁਸੀਂ ਹੁਣ ਦੇਖ ਸਕਦੇ ਹੋ ਕਿ ਆਪਣੀ ਸ਼ੇਪ ਉਹਨਾਂ ਵਰਗੀ ਲੱਗਦੀ ਹੈ ਤਾਂ ਕਮੈਂਟ ਕਰ ਦਿਓ ਯੈਸ। ਤੇ ਹੁਣ ਮੇਰੇ ਵੀਰੋ ਤੁਸੀਂ ਦੇਖੋ ਆਪਣੀ ਵੀ ਸੈਂਟਰ 'ਚ ਨਹੀਂ ਨਾ ਹੈਗੀ ਆਪਣੀ। ਪਹਿਲਾਂ ਇਸ ਜਗ੍ਹਾ ਤੇ ਸਿਲਾਈ ਫੇਰ ਕੇ ਥੋੜ੍ਹਾ ਜਿਹਾ ਪੱਲੇ ਨੂੰ ਗੋਲ ਕਰਾਂਗੇ, ਫਿਰ ਨੀਚੋਂ ਜੀ ਪਹਿਲੇ ਅੱਖ ਵਾਲੇ ਪੱਲੇ ਨੂੰ ਖਿੱਚ ਕੇ ਸੈਂਟਰ ਦੇ ਵਿੱਚ ਕਰ ਦਾਂਗੇ। ਥੋੜ੍ਹੇ ਥੋੜ੍ਹੇ ਵੱਟ ਖਿੱਚ ਲਿਓ, ਇਹਦੇ ਨਾਲ ਤੁਹਾਡੀ ਜਿਹੜੀ ਵੀ ਆ ਤੇ ਦਸਤਾਰ ਨੂੰ ਥੋੜ੍ਹਾ ਜਿਹਾ ਹਿਲਾਉਣ ਤੇ ਤੁਹਾਡੀ ਵੀ ਸੈਂਟਰ 'ਚ ਹੋ ਜਾਣੀ ਆ। ਹੁਣ ਤੁਹਾਡੀ ਦਸਤਾਰ ਇੱਥੇ ਟਿਕੀ ਰਹੇਗੀ, ਠੀਕ ਹੈ। ਤੇ ਇਸ ਜਗ੍ਹਾ ਤੇ ਸਿਲਾਈ ਫੇਰ ਕੇ ਤੁਸੀਂ ਸਾਰੇ ਵੱਟ ਕੱਢ ਦੇਣੇ ਆ, ਕਿਉਂਕਿ ਇਸ ਜਗ੍ਹਾ ਤੋਂ ਉਹਨਾਂ ਦੀ ਦਸਤਾਰ ਵੀ ਸਾਫ਼ ਆ, ਬਸ ਲੜ ਉਹਨਾਂ ਵਾਲਾ ਵਟਾਲਾ ਲੱਗਾ ਹੋਇਆ। ਜਦੋਂ ਵੀ ਮੈਂ ਤੁਹਾਨੂੰ ਕਿਸੇ ਵੀ ਸਟਾਈਲ ਦੀ ਦਸਤਾਰ ਦੀ ਵੀਡੀਓ ਦਿੰਦਾ ਮੇਰੇ ਵੀਰੋ, ਮੇਰੀ ਵੀਡੀਓ ਹਮੇਸ਼ਾ ਜ਼ਿਆਦਾ ਥੋੜ੍ਹੀ ਜਿਹੀ ਲੰਬੀ ਹੁੰਦੀ ਆ। ਨੋਰਮਲੀ ਇਹੋ ਜਿਹੀ ਦਸਤਾਰ ਨੂੰ ਸਜਾਉਣ ਲਈ 7-8 ਮਿੰਟ ਦਾ ਟਾਈਮ ਲੱਗਦਾ ਆ, ਪਰ ਜਦੋਂ ਤੁਹਾਨੂੰ ਸਮਝਾਉਣਾ ਹੋਵੇ ਹਰ ਇੱਕ ਚੀਜ਼ ਨੂੰ ਡੀਪਲੀ, ਉਦੋਂ ਹਮੇਸ਼ਾ ਵੀਡੀਓ ਅਸੀਂ ਲੰਬੀ ਬਣਾਈ ਦੀ ਆ, ਹਰ ਇੱਕ ਚੀਜ਼ ਨੂੰ ਡਿਟੇਲ ਦੇ ਵਿੱਚ ਦੱਸਣ ਲਈ, ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਵੇ। ਹਰ ਇੱਕ ਹਿੱਸੇ ਤੋਂ ਤੁਹਾਨੂੰ ਦੱਬਣਾ ਦੱਸੀਦਾ, ਹਰ ਇੱਕ ਲੜ ਨੂੰ ਸਹੀ ਜਗ੍ਹਾ ਤੇ ਲਾਣਾ ਦੱਸੀਦਾ, ਵੱਟ ਕਿੱਦਾਂ ਬਣਾਉਣੇ ਨੇ, ਉਹ ਸਾਰੀ ਚੀਜ਼ਾਂ ਨੂੰ ਅਸੀਂ ਐਕਸਪਲੇਨ ਕਰੀਦਾ ਆ। ਇਸ ਕਾਰਨ ਸਾਡੀਆਂ ਵੀਡੀਓ ਥੋੜ੍ਹੀਆਂ ਜਿਹੀਆਂ ਲੰਬੀਆਂ ਹੁੰਦੀਆਂ ਨੇ। ਹੁਣ ਉੱਪਰਲੇ ਹਿੱਸੇ ਤੋਂ ਮੇਰੇ ਵੀਰੋ ਅਸੀਂ ਪੱਲੇ ਨੂੰ ਖਿੱਚ ਲੈਣਾ ਹੈ, ਸਿਰ ਨੂੰ ਢੱਕਾਂਗੇ ਸਹੀ ਤਰੀਕੇ ਨਾਲ। ਸਿਰ ਨੂੰ ਹਮੇਸ਼ਾ ਅਸੀਂ ਡਬਲ ਢੱਕ ਕੇ ਦਿਖਾਉਂਦੇ ਹੁੰਦੇ ਦੋਹਰੇ ਕੱਪੜੇ ਦੇ ਨਾਲ। ਖੱਬੇ ਪਾਸੇ ਤੁਹਾਡਾ ਖੁੱਲ੍ਹਾ ਹਿੱਸਾ ਹੋਊਗਾ, ਸੱਜੇ ਪਾਸੇ ਬੰਦ ਹਿੱਸਾ ਹੋਊਗਾ। ਚੰਗੀ ਤਰ੍ਹਾਂ ਕੱਪੜੇ ਨੂੰ ਖੋਲ੍ਹ ਕੇ ਸਿਰ ਤੇ ਵਿਛਾ ਲੈਣਾ ਆ। ਪਹਿਲਾਂ ਤਾਂ ਅਸੀਂ ਖੱਬੇ ਪਾਸਿਓਂ ਪੱਲੇ ਨੂੰ ਅੰਦਰ ਤੱਕ ਕਰਾਂਗੇ, ਬੇਸ ਦੇ ਉੱਪਰੋਂ ਜੀ ਘੁਮਾ ਕੇ ਪੱਲੇ ਨੂੰ ਅੰਦਰ ਤੱਕ ਕਰਨਾ ਹੈ। ਖੱਬੇ ਪਾਸਿਓਂ ਹਮੇਸ਼ਾ ਜ਼ਿਆਦਾ ਕੱਪੜਾ ਅੰਦਰ ਕਰਿਆ ਕਰੋ, ਸੱਜੇ ਪਾਸਿਓਂ ਭਾਵੇਂ ਘੱਟ ਕਰ ਦਿਆ ਕਰੋ, ਕਿਉਂਕਿ ਖੱਬੇ ਪਾਸਿਓਂ ਖਿਸਕਣ ਦੇ ਜ਼ਿਆਦਾ ਚਾਂਸ ਹੁੰਦੇ। ਜਦੋਂ ਪਿੱਛੋਂ ਅਸੀਂ ਲੁੱਪੀ ਵਾਲਾ ਪੱਲਾ ਖਿੱਚਣਾ ਆ ਨਾ ਇੱਦਾਂ, ਤਾਂ ਉਦੋਂ ਖੱਬੇ ਪਾਸਿਓਂ ਬੇਸ ਦੇ ਉੱਪਰੋਂ ਤਿਲਕ ਕੇ ਕੱਪੜਾ ਬਾਹਰ ਆ ਜਾਂਦਾ ਹੁੰਦਾ ਕਈ ਵਾਰੀ। ਤੇ ਇਸ ਚੀਜ਼ ਨੂੰ ਧਿਆਨ 'ਚ ਰੱਖਣ ਲਈ ਆਪਾਂ ਇੱਦਾਂ ਕਰਦੇ ਹਾਂ। ਤੇ ਹੁਣ ਉੱਪਰੋਂ ਜੀ ਦੂਜੇ ਸ਼ੀਸ਼ੇ ਨਾਲ ਆਪਾਂ ਸਾਰੇ ਲੜ ਬਰਾਬਰ ਕਰਾਂਗੇ ਤੇ ਮੋਟੇ ਕਰਾਂਗੇ। ਦੇਖੋ ਇਹਨਾਂ ਦੇ ਵਿੱਚ ਨਾ ਤੁਸੀਂ ਵੱਟ ਐਜ਼ it is ਹੀ ਰਹਿਣ ਦੇਣੇ ਆ, ਉੱਪਰ ਸਿਲਾਈ ਨਹੀਂ ਫੇਰਨੀ ਪੇਚਾਂ ਦੇ ਵਿੱਚ। ਅਸੀਂ ਵਟ ਵਾਲੀ ਫ੍ਰੀ ਸਟਾਈਲ ਦਸਤਾਰ ਹੈ ਇਹ ਲਗਭਗ, ਮੈਂ ਉਹਨਾਂ ਦੀ ਫੋਟੋਆਂ ਚੈੱਕ ਕੀਤੀਆਂ ਸੀ, ਉਹਦੇ ਵਿੱਚ ਐਜ਼ it is ਹੀ ਹੁੰਦੀ ਉਹਨਾਂ ਦੀ ਦਸਤਾਰ, ਥੋੜ੍ਹੇ ਥੋੜ੍ਹੇ ਵੱਟ ਹੁੰਦੇ ਆ ਫ੍ਰੀ ਸਟਾਈਲ ਦੇ ਵਿੱਚ। ਨੋਰਮਲ ਜਿਹੜੀ ਪਟਿਆਲਾ ਸ਼ਾਹੀ ਪੱਗ ਆ ਉਹਨਾਂ ਦੀ, ਉਹਦੇ ਵਿੱਚ ਪੱਗ ਦੇ ਲੜ ਉਹਨਾਂ ਦੇ ਸਾਫ਼ ਹੁੰਦੇ ਆ ਪਿੱਛੋਂ ਜੀ। ਉਹਦੀ ਵੀਡੀਓ ਵੀ ਮੈਂ ਤੁਹਾਨੂੰ ਜਿਵੇਂ ਕਿਹਾ ਸੀਗਾ 9th ਡੇ ਦੇ ਵਿੱਚ ਪੋਸਟ ਕੀਤੀ ਸੀ, ਉਹਦਾ ਲਿੰਕ ਵੀ ਮੈਂ ਨੀਚੇ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ ਮੇਰੇ ਵੀਰੋ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ Rajvir jawanda style Patiala shahi dastar।
ਹੁਣ ਤੁਸੀਂ ਦੁਬਾਰਾ ਦਸਤਾਰ ਦੀ ਸ਼ੇਪ ਨੂੰ ਸਹੀ ਤਰੀਕੇ ਨਾਲ ਦੇਖਣ ਤੋਂ ਬਾਅਦ ਚੋਂ ਪਿੱਛੋਂ ਲੁੱਪੀ ਵਾਲਾ ਪੱਲਾ ਲਾਉਣਾ ਆ। ਦੇਖੋ, ਆਪਣਾ ਕਲਗੀ ਵਾਲਾ ਲੜ ਵੀ ਅਸੀਂ ਟਿਕਾਇਆ ਹੋਇਆ। ਚਾਹੋ ਤਾਂ ਉੱਪਰ ਤੁਸੀਂ 2-3 ਪਿੰਨਾਂ ਵੀ ਲਗਾ ਸਕਦੇ ਹੋ, ਪਰ ਇੰਨਾ ਵੱਡਾ ਲੜ ਆ ਕਿ ਇਹ ਬਾਹਰ ਆਊਗਾ ਹੀ ਨਹੀਂ, ਖਿੱਚੇ ਤੇ ਵੀ ਬਾਹਰ ਕੱਢਣਾ ਬੜਾ ਔਖਾ ਹੈ ਇਹਨੂੰ। ਤੇ ਸ਼ੇਪ ਨੂੰ ਸਹੀ ਕਰਨ ਤੋਂ ਬਾਅਦ ਚੋਂ ਪਿੱਛੋਂ ਜੀ ਹੁਣ ਪੱਲੇ ਨੂੰ ਖਿੱਚਣਾ ਆ, ਖਿੱਚ ਕੇ ਦੋਨਾਂ ਹਿੱਸਿਆਂ ਤੋਂ ਅੰਦਰ ਕਰਨਾ ਹੈ। ਫਿਰ ਤੁਹਾਨੂੰ ਅਸੀਂ ਦਸਤਾਰ ਦੇ ਹਰ ਇੱਕ ਹਿੱਸੇ ਤੋਂ ਦਰਸ਼ਨ ਕਰਾਵਾਂਗੇ। ਪਹਿਲਾਂ ਅਸੀਂ ਦੋਨਾਂ ਹਿੱਸਿਆਂ ਤੋਂ ਪੱਲੇ ਨੂੰ ਅੰਦਰ ਕਰਾਂਗੇ। ਕਲਗੀ ਵਾਲੇ ਲੜ ਦਾ ਨੀਚੇ ਵਾਲਾ ਪੱਲਾ ਫੜ ਕੇ ਆ ਜਿਹੜੇ ਵੱਟ ਨੇ, ਵਟਾਂ ਨੂੰ ਫੜ ਕੇ ਲੁੱਪੀ ਦੇ ਅੰਦਰ ਕਰਨਾ ਆ, ਤੇ ਖੱਬੇ ਪਾਸੇ ਵਾਲੇ ਲੜ ਦੇ ਵੀ ਜਿਹੜੇ ਵੱਟ ਨੇ ਉਹਨਾਂ ਨੂੰ ਵੀ ਅੰਦਰ ਕਰ ਦੇਣਾ ਲੁੱਪੀ ਦੇ। ਫਿਰ ਆਪਾਂ ਲੁੱਪੀ ਨੂੰ ਸੈਂਟਰ ਦੇ ਵਿੱਚ ਤੇ ਥੋੜ੍ਹਾ ਜਿਹਾ ਬਰੀਕ ਕਰਕੇ ਪਤਲੀ ਜਿਹੀ ਲੁੱਪੀ ਕਰਕੇ ਇਹਨੂੰ ਸੈਂਟਰ ਦੇ ਵਿੱਚ ਲਾ ਦੇਣਾ ਆ। ਦੇਖੋ ਮੇਰੇ ਵੀਰੋ, ਅੱਜ ਸਾਨੂੰ 84 ਦਿਨ ਹੋ ਗਏ ਰੈਗੂਲਰ ਤੁਹਾਨੂੰ ਰੋਜ਼ ਨਵੇਂ-ਨਵੇਂ ਸਟਾਈਲ ਸਜਾ ਕੇ ਦਿਖਾਉਣ ਦਾ। ਅਸੀਂ ਇਹਦੇ ਵਿੱਚ ਤੁਹਾਨੂੰ ਸੈਲੀਬ੍ਰਿਟੀ ਟਾਈਪ ਦਸਤਾਰਾਂ ਸਜਾ ਕੇ ਦਿਖਾਈਆਂ, ਕਈ ਸਿੰਘ ਸਾਹਿਬਾਨ ਵਰਗੀਆਂ ਦਸਤਾਰਾਂ ਸਜਾ ਕੇ ਦਿਖਾਈਆਂ, ਤੇ ਵਿੱਚ ਹੀ ਅਸੀਂ ਤੁਹਾਨੂੰ ਅਲੱਗ-ਅਲੱਗ ਸਟਾਈਲ ਸਜਾ ਕੇ ਦਿਖਾਏ, ਮੋਰਨੀ ਦਸਤਾਰ ਜਾਂ ਦੁਮਾਲਾ ਸਾਹਿਬ ਜਾਂ ਪਟਿਆਲਾ ਸ਼ਾਹੀ ਦਸਤਾਰ ਦੇ ਜਿੰਨੇ ਵੀ ਇਹ ਚੀਜ਼ਾਂ ਸੀਗੀਆਂ। ਤੇ ਉਹਨਾਂ ਲਈ ਮੇਰੇ ਵੀਰੋ ਇੱਕ ਸ਼ੇਅਰ ਤੇ ਲਾਈਕ ਤੇ ਕਮੈਂਟ ਤਾਂ ਬਣਦਾ ਹੀ ਆ ਮੇਰੇ ਵੀਰੋ, ਇਸ ਲਈ ਇਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਆ। ਇੱਕ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਇਹ ਸਾਡੀ ਮਿਹਨਤ ਦਾ ਫਲ ਆ ਜਦੋਂ ਤੁਸੀਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਦੇ ਹੋ ਨਾ। ਹੁਣ ਤੁਸੀਂ ਦਸਤਾਰ ਦੇਖੋ ਜੀ, ਪਿਛਲੇ ਲੜ ਜਿੱਦਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਇਹਨਾਂ ਵਿੱਚ ਵੱਟ ਐਜ਼ it is ਹੀ ਤੁਸੀਂ ਰਹਿਣ ਦੇਣੇ ਆ, ਐਜ਼ it is ਹੀ ਅਸੀਂ ਰਹਿ ਦਿੱਤੇ ਆ। ਤੇ ਹੁਣ ਜੇਕਰ ਤੁਸੀਂ ਵੀ ਮੇਰੇ ਵੀਰੋ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ, ਇਹਨਾਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹਿਣਗੀਆਂ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।